ਲੈ ਸੱਜਣੋ, ਪਿੰਡ ਦੌਲੇਵਾਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤੁਹਾਨੂੰ ਇੱਕ ਗਿਰਲੈਂਡੋ ਬੈੜ ਦਾ ਤੋਹਫਾ ਦਿਖਾਉਣ ਲੱਗਿਆ। ਮੰਨ ਲਓ ਬਹੁਤ ਕਮਾਲ ਦੀ ਬੈੜ ਆ। ਪਹਿਲਣ ਦਾ ਬਾਈ ਕਹਿੰਦਾ ਨਾ ਸਤਾਈ ਅਠਾਈ ਕਿਲੋ ਦਾ ਮਿਲਕ ਰਿਕਾਰਡ ਆ ਤੇ ਬਾਕੀ ਆਰਡਰ ਕੁਆਲਿਟੀ ਦੱਸਦੀ ਵੀ ਆ ਯਾਰ, ਬਾਹਲੀ ਕਮਾਲ ਦੀ ਬੈੜ ਆ। ਖੜੀ ਵੀ ਇੱਕ ਘਰੇਲੂ ਸੱਜਣ ਕੋਲੇ ਆ ਤੇ ਖਾਸ ਗੱਲ ਇਹਦੇ ਨਾਲ ਇਹ ਰਹੂਗੀ ਤੇ ਨਾਲ ਵੀ ਲੱਭੀ ਇਹਦੇ ਬੱਛੀ ਆ ਗਈ। ਬੱਛੀ ਤੇ ਮਾਰਦੀ ਕੈਮਰਾ, ਉਹ ਵੀ ਗਰਲੈਂਡੋ ਦੇ ਸੀਮਨ ਦੀ ਆ। ਤੇ ਬਾਕੀ ਨਾ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਆ ਜਾਓ ਬਰੌਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਹੋਰ ਠੀਕ ਠਾਕ ਬਾਈ ਵੀਰੇ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਲਾਡੀ ਬਾਈ, ਪਿੰਡ ਦੌਲੇ ਵਾਲਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸਰਾਂ, ਫੋਨ ਨੰਬਰ ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ ਬਾਈ, ਜ਼ੀਰੋ ਅੱਸੀ ਪੈਂਹਠ ਪੈਂਹਠ।
ਫੋਨ ਨੰਬਰ ਜੀ। ਹਾਂਜੀ, ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ ਤੇ ਲੱਭੀ। ਇੱਧਰ ਮਾਰਦੀ ਕੈਮਰਾ। ਪਸ਼ੂ ਮੇਰਾ ਖਿਆਲ ਆ ਦੁੱਧ ਤੇ ਲਾਏ ਵੇ ਆ।
ਹਾਂ, ਦੁੱਧ ਦੇ ਬਾਈ।
ਠੀਕ ਆ ਗੱਲ। ਆ ਜ਼ਿਆਦਾਤਰ ਗਾਵਾਂ ਨੇ, ਵਿੱਚ ਇੱਕ ਦੋ ਪਸ਼ੂ ਮੱਝਾਂ ਨੇ ਹਨਾ।
ਹਾਂਜੀ, ਸੂਆ ਦੂਜਾ ਬਾਈ, ਪਹਿਲਾਂ ਦਾ ਅਠਾਈ ਕਿਲੋ ਦੁੱਧ ਦਿੱਤਾ ਬਈ ਇਹਨੇ, ਅਠਾਈ ਉਨੱਤੀ ਕਿਲੋ।
ਠੀਕ ਆ ਗੱਲ। ਤੇ ਸੂਆ ਇਹਦਾ? ਸੂਆ ਦੂ ਜੈਨੂਅਨ ਆ, ਕੱਲਾ ਕਹਿਣ ਵਾਲਾ ਤਾਂ ਨਹੀਂ ਹੈ।
ਹਾਂ, ਜੈਨੂਅਨ ਬਾਈ। ਨਾ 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 ਬਾਈ, ਚਵਾ ਕੇ ਵੀ ਦੇ ਦਾਂਗੇ ਆਪਾਂ।
ਠੀਕ ਹੈ ਗੱਲ। ਤੇ ਲੱਭੀ ਇੱਥੋਂ ਕਰਾਂ ਚੈੱਕ। ਸੁਭਾਅ ਦੀ ਠੰਡੀ ਆ ਉਦਾਂ?
ਹਾਂ ਬਾਈ, ਸੁਭਾਅ ਦੀ ਠੰਡੀ ਹੈ।
ਹਾਂ, ਤੇ ਰੈਲੀ ਰੂਲੀ ਪਈ ਆ ਇਹ ਤਾਂ ਪੂਰੀ ਹੈ ਨਾ, ਕਹਿ ਲਈਏ ਵੀ ਬਣੂਗੀ ਪੂਰੀ।
ਹਾਂ, ਮੱਝਾਂ ਨਾਲ ਦਾ ਦੁੱਧ ਆ ਬਈ, ਫੈਂਟ ਬਹੁਤ ਟੌਪ ਦੀ ਆਉਂਦੀ ਹੈ ਇਹਦੀ।
ਕਿੰਨੀ ਕੁ ਫੈਟ ਆ ਜਾਂਦੀ ਇਹਦੀ?
ਫੈਂਟ ਬਈ ਇਹਦਾ ਪੰਜ ਜ਼ੀਰੋ ਦੀ ਹੈ।
ਪੰਜ ਜ਼ੀਰੋ।
ਹਾਂ ਬਾਈ,
ਇਹ ਤਾਂ ਇਹ ਮੰਨ ਲਾ ਫਿਰ ਵੀਹ ਬਾਈ ਤੇਈ ਕਿਲੋ ਵਾਲੀ ਮੱਝ ਨੂੰ ਟੱਕਰ ਦਿੰਦੀ ਆ।
ਹਾਂ ਬਾਈ, ਆਰਾਮ ਨਾਲ ਬਾਈ।
ਠੀਕ ਹੈ ਗੱਲ। ਵੀ ਬੱਛੀ ਦਾ ਜ਼ਰੂਰ ਮਾਰਦੀ ਕੈਮਰੇ। ਇਹ ਬੱਛੀ ਵੀ ਇਹ ਗਰਲੈਂਡੋ ਹੀ ਕਹਿ ਕੇ ਭਰਾਇਆ ਸੀ ਆਪਾਂ।
ਬੱਚੀ ਬਹੁਤ ਪਿਆਰੀ ਹੈ ਬਾਈ ਯਾਰ। ਹਾਂ ਬਾਈ, ਗੰਨਾ ਕਰ ਲੈਂਡੋ ਬਾਈ।
ਠੀਕ ਹੈ ਗੱਲ। ਤੋਰ ਦੇ ਬੈੜ ਖੋਲ ਕੇ ਬਾਈ। ਬਾਕੀ ਸੱਜਣੋ ਨਾ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਲਿਓ, ਪਿਓਰ ਗਰਲੈਂਡੋ ਚ ਆ ਗਈ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਆਰਡਰ ਦੀ। ਇਹ ਮੰਨ ਲਓ ਫੁੱਲ ਫੜਾਕੇ ਵਾਲਾ ਲੇਵਾ ਆ ਗਿਆ। ਤੇ ਬਾਕੀ ਬਾਈ ਦੀ ਜੇਰ ਜੱਪਾ ਡਨ ਹੈ।
ਜੇਰ ਦੀ ਬਾਈ ਗਾਰੰਟੀ ਆਪਣੀ, ਪਿੱਛੇ ਦੀ ਗਾਰੰਟੀ ਹੈ।
ਠੀਕ ਹੈ ਗੱਲ। ਆ ਜੇਰ ਦੀ ਪਿੱਛੇ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ, ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ। ਕੇਰਾਂ ਹੋਰ ਘੁਮਾ ਦੇ ਬਾਈ ਇਧਰਲੇ ਬੰਨੇ। ਤੇ ਬਾਕੀ ਫੇਸ ਤੋਂ ਲਾ ਕੇ ਤੇ ਬਾਕੀ ਇੱਥੇ ਨੂੰ ਨਾ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਕੱਲ ਸੂਈ ਹੈ ਬਾਈ।
ਕਿੰਨਾ ਕੁ ਬੋਲਾ ਹੋਊਗਾ ਕੱਲ ਦੀ ਸੂਈ ਕੋਲੇ ਹੁਣ?
ਬਾਈ ਵੀਹ ਲੀਟਰ ਬੋਲਾ, ਪੈਂਤੀ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ।
ਠੀਕ ਆ ਗੱਲ। ਹਾਂ, ਪੈਂਤੀ ਕਿਲੋ ਦੀ ਨਾ ਬਾਈ ਕਹਿੰਦਾ ਓਟ ਤੇ ਵੀ ਦੇ ਦਾਂਗੇ।
ਕੰਡਾ
ਵੀਹ ਕਿਲੋ ਬੋਲਾ ਤਾਂ ਇਹਦੇ ਕੋਲੇ ਅੱਜ ਆਪਾਂ ਕਹਿ ਲਈਏ ਬਾਈ ਵੀ ਕੰਡੇ ਲਵਾ ਕੇ ਵੀ ਦੇ ਦਾਂਗੇ
ਪੈਂਤੀ ਕਿਲੋ ਬਾਈ ਕੰਡਾ ਲਾ ਕੇ ਦੇ ਦਾਂਗੇ ਆਪਾਂ। ਮੱਝਾਂ ਵਰਗਾ ਦੁੱਧ ਹੈ ਬਾਈ, ਜੇਰ ਜੂ ਡਾਣਾ ਬਾਈ, ਆਪਣੀ ਜ਼ਿੰਮੇਵਾਰੀ ਹੈ ਸਾਰੇ।
ਜੇ ਕਿਸੇ ਨੇ। ਪੈਂਤੀ ਕਿਲੋ ਦੁੱਧ ਨਾ ਬਾਈ ਕਹਿੰਦਾ ਸੱਜਣੋਂ ਕੰਡਾ ਲਵਾ ਕੇ ਦੇ ਦਾਂਗੇ। ਕਿਸੇ ਸੱਜਣ ਨੇ ਨਾ ਕੰਡਾ ਲਾ ਕੇ ਲੈਣੀ ਆ, ਪੈਂਤੀ ਕਿਲੋ ਕੰਡਾ ਵੀ ਲਵਾ ਦਿਆਂਗੇ। ਤੇ ਖਾਸ ਗੱਲ ਇਹਦੀ ਇਹ ਆ ਵੀ ਨਾਲ ਵੀ ਬੱਛੀ ਤੇ ਓਰੀਜਨਲ ਦੂਜਾ ਸੂਆ। ਤੇ ਫੈਟ ਚੋਬਰਾ ਕਿੰਨੀ ਕੁ ਆਉਂਦੀ ਰਹੀ ਇਹਦੀ ਜਮਾਂ ਜੈਨੂਅਨ ਜੇ?
ਫੈਂਟ ਬਾਈ ਇਹਦਾ ਯਾਰ ਮੱਝਾਂ ਦਾ ਸਿਸਟਮ ਹੀ ਹੈ
ਠੀਕ ਆ ਗੱਲ।
ਇਹਦਾ, ਜਿਹਾ ਜਿਹੜਾ ਤੀਹ ਕਿਲੋ ਬਾਈ ਦੂਜੀ ਦਾ ਐਚ ਐਫ ਦਾ ਸੱਠ ਕਿਲੋ ਦਾ ਇੱਕ ਬਰਾਬਰ ਹੈ।
ਕਿੰਨੀ ਕਿੰਨੀ ਕੁ ਆ ਜਾਂਦੀ? ਠੀਕ ਆ ਗੱਲ। ਉਹਦੀ ਉਹੀ ਗੱਲ ਆ ਵੀ ਦੋ ਪੁਆਇੰਟ ਪੰਜ ਆਊਗੀ ਹੈ ਨਾ।
ਹਾਂ, ਦੋ ਪੁਆਇੰਟ ਪੰਜ ਬਾਈ ਇਹਦੀ ਪੰਜ ਜ਼ੀਰੋ ਦੀ ਹੈ ਜਮਾ ਐ ਨਾ ਤੋਰਦਾ ਨੇ ਬਾਈ।
ਠੀਕ ਆ ਗੱਲ। ਕੇਰਾਂ ਹੋਰ ਤੋਰ ਦਾਂਗੇ ਆ, ਤੋਰ ਦੇ ਘੁਮਾ ਕੇ ਕੇਰਾਂ ਹੋਰ ਤਸੱਲੀ ਕਰਾ ਦੇਣਾ।
ਇੱਕ ਹੋਰ ਹੈ ਬਾਈ GuRi, ਮਟੈਟਸ ਦੀ ਵੀ ਆਪਣੀ ਗਾਰੰਟੀ ਹੈ, ਜੇ ਸਾਰਾ ਸੂਆ ਨੂੰ ਮਟੈਟਸ ਆਈ ਹੋਵੇ ਕਦੇ ਵੀ।
ਹਾਂਜੀ, ਠੀਕ ਠੀਕ ਆ ਗੱਲ।
ਥਣ ਦੇਖ ਤੂੰ
ਕਹਿ ਸਕਦੇ ਆ ਵੀ ਖਰਾ ਸਿਆਉਣਾ ਹੀ ਆ ਜਿੰਨੀ ਕਹੇਗੀ ਆ, ਸੌ ਦਾ ਸੌ ਜਮਾ ਕਮਾਲ ਆ ਇੱਥੋਂ।
ਹਾਂ ਬਾਈ, ਖਰਾ ਸਿਆਉਣਾ ਇਹ ਤਾਂ ਬਾਈ। ਗੱਬਣ ਦੀ ਵੀਡੀਓ ਬਣਾਉਣ ਵਾਲੀ ਸੀ, ਬਸ ਥੋੜੀ ਜਿਹੀ ਮਜਬੂਰੀ ਹੋ ਗਈ, ਚੀਜ਼ ਦੇਖਣ ਵਾਲੀ ਦੀ
ਠੀਕ ਆ ਠੀਕ। ਇਹ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ ਆ ਬਾਈ?
ਬਾਈ। ਚਾਹੇ ਇਹਨੂੰ ਮਸ਼ੀਨੀ ਚਾਲੋ, ਚਾਹੇ ਹੱਥੀ ਚੋਲੋ।
ਠੀਕ ਹੈ ਗੱਲ।
ਹਾਂਜੀ ਬਾਈ, ਹਾਂ ਡਬਲ ਸ਼ੇਡ ਹੈ ਬਾਈ।
ਡਬਲ ਸ਼ੇਡ ਹੀ ਆ ਕੰਮ। ਆ ਜਾ ਆ ਜਾ ਲੱਭੀ, ਇੱਥੋਂ ਕਰਾ ਦੇ ਆਰਡਰ ਚੈੱਕ। ਤੇ ਸੁਭਾਅ ਦੀ ਰਹੂਗੀ ਠੰਡੀ, ਡਬਲ ਸ਼ੇਡ ਕੰਮ ਹੀ ਆ। ਬਾਈ ਕਹਿੰਦਾ ਜੇ ਹੱਥੀ ਚਵਾਈ ਤੇ ਲਾ ਦੇ ਤੇ ਚਾਹੇ ਲਾ ਦੇ ਮਸ਼ੀਨੀ ਚਵਾਈ ਤੇ। ਪਾਸਾ ਤਾਂ ਨਹੀਂ ਭਾਲਾ ਹੈਗੀ ਉਰੋਂ?
ਨਾ ਨਾ ਭਾਲਾ ਬਾਈ, ਪਾਸਾ ਨਹੀਂ ਹੈਗਾ। ਬਾਕੀ ਮਾਤਾ ਹੋਰਾਂ ਨੇ ਬਾਈ ਚੋਈ ਹੋਈ ਆ ਯਾਰ, ਦੂਜੇ ਲੋਟ ਥੋੜੀ ਵੱਧ ਘੱਟ ਬੱਸੀ ਨੂੰ ਚੰਗਾਤਾ।
ਠੀਕ ਆ, ਵੱਧ ਘੱਟ ਚੋਈ ਗਈ ਹੋਣੀ।
ਹਾਂ।
ਠੀਕ ਆ ਗੱਲ, ਉਦਾਂ ਤਸੱਲੀ ਰਹੂਗੀ।
ਆ ਜ਼ਿੰਮੇਵਾਰੀ ਹੈ ਬਾਈ ਆਪਣੀ ਸਾਰੇ ਕਾਸੇ ਦੀ।
ਠੀਕ ਆ ਗੱਲ, ਭਾਰ ਬੋਝ ਦੀ ਕਹਿ ਲਈਏ, ਜੇਰ ਜੂਰ ਦੀ।
ਜ਼ਿੰਮੇਵਾਰੀ ਜੇਰ ਦੀ ਆਪਣੀ ਜ਼ਿੰਮੇਵਾਰੀ ਹੈ ਬਾਈ ਯਾਰ।
ਠੀਕ ਆ ਗੱਲ, ਡਨ ਰਹੂਗੀ ਸੌ ਦਾ ਸੌ।
ਜਮਾ ਸੌ ਦੀ ਸੌ।
ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਯਾਰ ਜੇ ਤਾਂ ਕੋਈ ਅੱਜ ਸੱਜਣ ਲਿਆਂਦਾ ਤਾਂ ਆਪਾਂ ਮੁੱਲ ਫੋਨ ਤੇ ਕਰਾਂਗੇ।
ਹਾਂਜੀ, ਠੀਕ ਹੈ,
ਜੇ ਕੋਈ ਮੰਨ ਕੇ ਚੱਲ ਵੀ ਦੁੱਧ ਤਿਆਰ ਵਾਲਾ ਰੇਟ ਕਹਿੰਦਾ ਤਾਂ ਫਿਰ ਉਦੋਂ ਬਾਅਦ ਉਸ ਹਿਸਾਬ ਦਾ ਕਰ ਲਾਂਗੇ ਬਾਈ, ਪਰ ਹੁਣ ਇਹਦਾ ਰੇਟ ਆਪਾਂ ਫੋਨ ਤੇ ਰੱਖਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਬਾਈ।
ਅੱਜ ਨਾ ਬਾਈ ਕਹਿੰਦਾ ਦਾ ਰੇਟ ਰੱਖਣਾ ਮੰਨ ਲਓ ਫੋਨ ਤੇ, ਜੇ ਕੋਈ ਸੱਜਣ ਅੱਜ ਲੈ ਕੇ ਜਾਂਦਾ ਫੇਰ ਤਾਂ ਬਾਈ ਕਹਿੰਦਾ ਦੇ ਦਿਆਂਗੇ ਉਦਾਂ ਦੇ ਰੇਟ 'ਚ ਹੋਇਆ ਤੋਂ ਉਰਲੇ ਬੰਨੇ, ਤੇ ਜੇ ਕਿਸੇ ਨੇ ਬਾਈ ਕਹਿੰਦਾ ਦੁੱਧ ਨਾ ਇਹਦਾ ਕੰਡਾ ਲਾ ਕੇ ਲੈ ਕੇ ਜਾਣਾ ਤੇ ਫੇਰ ਪੈਸੇ ਲੈ ਲਾਂਗੇ ਉਦਾਂ ਦੇ, ਹਨਾ।
ਹਾਂ ਬਾਈ, ਉਸ ਹਿਸਾਬ ਨਾਲ ਬਾਈ। ਹਾਂ ਬਾਈ, ਬਾਕੀ ਆਪਣੀ ਸਾਰੇ ਘਰ ਦੀ ਜ਼ਿੰਮੇਵਾਰੀ ਹੈ ਪਿੱਸੇ ਦੀ ਬਾਈ, ਕੋਈ ਜੇਰ ਨਾ ਰਹਿ ਗਈ ਹੋਵੇ, ਕੋਈ ਕੁਛ ਵੀ ਆਪਣੀ ਜ਼ਿੰਮੇਵਾਰੀ ਹੈ ਯਾਰ।
ਤੇ ਨੰਬਰ ਬੋਲ ਦੇ ਕਿਰਾਂ ਦਾ। ਠੀਕ ਆ, ਤੇ ਉੱਤੋਂ ਵੀ ਲੱਭੀ ਸਟੇਟ ਦਿਖਾ ਦੇ, ਉੱਤੋਂ ਬਿਲਕੁਲ ਸਟੇਟ ਫਿੱਟ ਆ ਗਈ ਤੇ ਲੈਗ ਸਕੋਰ ਦੀ ਮਜ਼ਬੂਤ ਤੇ ਪੈਰ ਪੂਰ ਚੈੱਕ ਕਰਾ ਦੇ, ਤੇ ਬਿਲਕੁਲ ਛੋਟੇ ਪੈਰਾਂ 'ਚ ਹੀ ਆ ਗਈ। ਮੈਂ ਕਹੂੰਗਾ ਕੱਚੇ ਪੱਕੇ ਜਿੱਦਾਂ ਦੇ ਮਰਜ਼ੀ ਮੌਸਮ 'ਚ ਜਿੱਦਾਂ ਦੇ ਮਰਜ਼ੀ ਫਰਸ਼ ਤੇ ਇਹਨੂੰ ਰੱਖ ਲਈਏ, ਹਨਾ।
ਹਾਂ ਹਾਂ ਬਾਈ, ਕਿਸ ਕੁਛ ਮਰਜੀ। ਹਾਂ ਹਾਂ ਬਾਈ, ਨਾ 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 ਨਾ, ਕੋਈ ਕੋਈ ਚੱਕਰ ਨਹੀਂ ਬਾਈ ਇਹਨੂੰ।
ਗਰਮੀ ਸਰਦੀ ਕੋਈ ਅਸਰ ਤਾਂ ਨਹੀਂ ਲੋ ਲੂ ਦਾ। ਠੀਕ ਆ ਗੱਲ, ਨੰਬਰ ਬੋਲ ਦੇ ਕਿਰਾਂ ਤੇਰਾ।
ਨੰਬਰ ਬਾਹਠ ਤਿੰਨ ਇਕਾਨਵੇਂ ਬਾਈ, ਜ਼ੀਰੋ ਅੱਸੀ ਪੈਂਹਠ ਆਪਣਾ, ਜ਼ੀਰੋ ਅੱਸੀ ਪੈਂਹਠ ਬਾਈ।
ਹਾਂਜੀ, ਬਾਹਠ ਤਿੰਨ ਇਕਾਨਵੇਂ ਜ਼ੀਰੋ ਅੱਸੀ ਪੈਂਹਠ ਬਾਈ ਦਾ ਨੰਬਰ ਆ।
ਜਿਹੜਾ ਲੈ ਗਿਆ ਬਾਈ ਯਾਦ ਕਰੂ ਯਾਰ, ਫੈਂਟ ਪੱਖੋਂ ਜਮਾ ਇੱਕ ਨੰਬਰ ਚੀਜ਼ ਹੈ।
ਹਾਂਜੀ, ਠੀਕ ਆ ਗੱਲ। ਪਿੰਡ ਆ ਗਿਆ ਦੌਲਾ ਸਿੰਘ ਵਾਲਾ, ਤਹਿਸੀਲ ਰਹੂਗੀ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੱਜਣੋਂ ਸੰਗਰੂਰ ਤੇ ਨਸਲ ਰਹੂਗੀ ਗਿਰਲੈਂਡੋ ਟੌਪ ਕੁਆਲਿਟੀ ਦੀ, ਹੈ ਨਾ।
ਜ਼ਿਲ੍ਹਾ ਸੰਗਰੂਰ ਬਾਈ, ਗਰਲੈਂਡੋ ਬਾਈ, ਜਮਾ ਐਨ।
ਆ ਜਿਹੜੇ ਵੀ ਭਰਾ ਨੂੰ ਵੱਛੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਨੇੜੇ ਆ ਕੇ ਪਾਸ ਕਰਕੇ ਚੋ ਕੇ ਲੈ ਜਿਓ।
ਥਣ ਦੇਖ ਬਾਈ ਤੂੰ, ਥਣ ਦੇਖ ਕੇ ਮੈਂ ਕੈਸਾ ਲੱਗਿਆ ਯਾਰ।
ਧੰਨਵਾਦ ਜੀ।